ਜੋ ਮੋਟਰਸਾਈਕਲ ਨੰਬਰ ਹੈ ਜੀ, ਚਿੱਟਾ ਵੇਚਦਾ ਹੈ ਬੰਦਾ, ਪਿੰਡ ਦਿਆਲਪੁਰਾ। ਲਗਾ ਇਹਦੇ ਲਾ। ਦੇਖੋ ਜੀ, ਇਹਦੇ ਕੋਲ ਚਿੱਟਾ ਹੋਊਗਾ ਹੁਣ। ਜੀ ਰੋਕੋ ਇਹਨੂੰ ਅੱਗਾ।
ਸਮਾਨ ਕੱਢੂ।
ਖੁੱਲੇ ਪਾ ਗਾ ਹੁਣ। ਹਾਂ, ਉੱਥੇ ਹੀ ਲਾਊਗੇ ਇੰਟਾ ਕੇ ਪਿੱਛੇ। ਵਧੀਆ ਦੇ ਦੀ ਯਾਰ ਪਾ ਕਾ ਨਾਲ, ਠੀਕ ਆ ਬਾਬੇ। ਚਾਰ ਤੇ ਚਾਰ ਤਿੰਨ ਜਣੇ ਆ, ਵਧੀਆ ਦੇ ਦੀ ਪਾ ਕਾ।
ਮੈਂ ਤਾਂ ਆਪ ਤੁਹਾਡੇ ਵਿੱਚ ਆ ਜਾਈਏ ਮੈਂ।
ਮੈਂ ਡੋਡੇ ਜਾਈ ਕਹਿੰਦਾ ਮੈਂ ਵੀ।
ਪੱਕਾ ਕਰ ਰਿਹਾ ਮੈਂ।
ਓਏ, ਢੱਕਣ ਢੁੱਕਣ।
ਹਰਾਮੀ ਹੈ ਇਹ, ਸਾਲਾ ਇੱਕ ਨੰਬਰ ਦਾ ਹਰਾਮੀ।
ਓ ਢੱਕਣ ਢੁੱਕਣ। ਤੂੰ ਵੇਚ ਰਿਹਾ ਖੁੱਲਾ ਭੈਣ ਚੋ, ਮੈਂ ਸੁਣਿਆ ਕਹਿੰਦੇ ਖੁੱਲਾ ਵੇਚ ਰਿਹਾ।
ਉਹ ਬੰਦੇ ਦੇ ਸਮਾਨ ਉਰੀ ਢੱਕਣ ਢੁੱਕਣ ਚੱਕਣਾ। 5-5 ਗ੍ਰਾਮ ਲੈ ਕੇ ਆਣਾ ਪੈਣਾ ਅੰਮ੍ਰਿਤਸਰ ਤੋਂ। ਹਾਂ, ਢੱਕਣ ਢੁੱਕਣ ਚੱਕਣਾ।
ਹਾਂ।
ਜਾਣਾ ਲੈ ਕੇ ਆਣਾ ਅੰਮ੍ਰਿਤਸਰ ਜਾ ਕੇ। ਵਧੀਆ ਭਾਜੀ, ਖੁੱਲੇ ਕਹਿਣੇ ਦੀ ਲੋੜ ਨਾ ਪਵਾ। ਵਧੀਆ ਨੂੰ ਉਰੇ ਤੈਨੂੰ ਪਤਾ ਉਰੇ ਪਟਵਾਰੀ ਕੀ ਦੁਕਾਨ ਹੈ ਨਾ, ਵਧੀਆ ਪਟਵਾਰੀ ਭੈਣ, ਪਟਵਾਰੀ ਭੈਣ ਕਹੂਗਾ ਮੈਨੂੰ ਤਾਂ। ਇਹ ਕਿਆ ਹੋਇਆ ਯਾਰ? ਡਲੀ ਦੇਖ ਲੈ, 500 ਹੋਰ ਦੇ ਲੈ, ਪਹਿਲੇ 15 ਸੈਂਟੀ ਦੀ ਡਲੀ ਪਾਈ ਹੈ।
ਯਾਰ ਮੈਂ ਕਿਹਾ ਤਾਂ ਉਹ ਅੱਧੀ ਮੈਂ ਤੇ 2500 ਰੁਪਏ ਕੱਢਣਾ, 500 ਰੁਪਏ ਮੈਂ ਵੀ ਕਮਾਣਾ। ਤੂੰ ਆਪ ਦੱਸ ਯਾਰ, ਮੈਂ ਕਿਆ ਕੱਢੂ ਇਸ ਮਤੇ ਦਾਣੇ? ਇਸ ਮਤੇ ਮੈਂ ਕਿਆ ਕੱਢੂ ਆ ਦਾਣੇ ਮਤੇ ਯਾਰ? ਤੇ ਮੈਂ ਵੀ ਲਾਣਾ ਯਾਰ, ਹੋਰ ਕੱਢਣਾ ਵੀ ਹੈ।
ਲੈ।
ਪਾ ਦੇ ਯਾਰ ਨਿੱਕੂ ਯਾਰ, ਤਾਂ ਉਹ ਤੇ ਲਿਆ ਕੇ ਦੇ ਗਏ ਬਲਰਾਜ ਤੇ ਦੇ ਰਿਹਾ, ਤੂੰ ਕਹਿ ਰਿਹਾ ਇੰਨਾ ਦੇ ਰਿਹਾ।
ਕਿਸ ਤਰ੍ਹਾਂ ਕਰ ਰਿਹਾ ਯਾਰ, ਫੋਨ ਰੱਖ
ਲੈ। 1000 ਰੁਪਏ ਲੈ, ਉਹ ਨਹੀਂ, ਪੰਮੇ ਤੋਂ ਆਪ
ਪਾ ਦੇ, ਉਹ ਡਲੀ ਜੀ ਪਾ ਦੇ ਯਾਰ।
ਪਾ ਦੀ ਯਾਰ ਪੰਮੇ।
ਉਹ ਵਾਲੀ ਪਾ ਦੇ, ਉਹ ਵਾਲਾ ਪਾ ਦੇ।
ਮੈਂ ਦੇਣਾ ਵੀਰੇ, ਮੈਂ 500, ਯੋ ਮੈਂ ਆਪ ਲਾਣੀ ਹੈ, ਇਹ 1000 ਰੁਪਏ ਮੈਂ ਕਿਸੇ ਨੂੰ ਦਊਗਾ ਯਾਰ?
ਓ ਯਾਰ, ਅੱਛਾ, ਉਹ 1000 ਰੁਪਏ ਨੂੰ ਦੇਖੀ, 1000 ਰੁਪਏ ਦਾ।
700 ਰੁਪਏ ਮੈਂ ਦਿਆ।
ਉਹ ਤੈਨੂੰ 300 ਰੁਪਏ ਹੋਰ ਦਊਗੇ।
ਉਹ ਨਹੀਂ।
ਦੇ ਦੂਏ।
ਫੋਨ ਰੱਖ ਲੈ ਯਾਰ, ਉਹ ਨਹੀਂ। ਨਿੱਕੂ ਕਰ ਦੇ ਯਾਰ। ਪੱਲੂ ਕਰ ਦੇ, ਪੱਲੂ ਕਰ
ਕਰ ਦੇ ਤਿੰਨ ਜਣੇ।
ਦਾਣਾ ਨਹੀਂ ਹੈ ਉਹ ਯਾਰ, ਉਹ ਡਲੀ ਫੋਰ ਕੇ ਦੇ। ਉਹ ਨਹੀਂ ਵੀਰ, ਡਲੀ ਫੋਰ ਕੇ ਦੇਖ ਲੈ। ਮੈਂ ਉਹੀ 1000 ਰੁਪਏ ਮੈਂ ਦੇ ਦੇਣਾ ਤਾ। ਉਹ ਇੰਨੀ ਜੀ ਪਾ ਦੇ, ਇੰਨੀ ਜੀ।
ਪਾ ਦੇ ਯਾਰ।
ਭੈਣ ਪਾ ਦੇ ਯਾਰ, ਯਾਰ। ਚਾਬੀ ਤਾਂ ਲੈ ਲਈ, ਚਾਬੀ ਮੈਂ
ਚਾਬੀ ਨਹੀਂ ਯਾਰ।
ਪਾ ਦੇ ਯਾਰ, ਪਾ ਦੇ।
ਫੁੱਦੂ ਗੱਲਾਂ ਨਾ ਕਰੀ ਜਾ। ਲਾਣਾ ਵੀ ਹੈ,
ਫਿਰ ਮਾਰੇ ਗਲੇ ਲਾ ਲਾ।
ਮੈਂ ਤੇਰਾ 700 ਲੈ ਲਾ, ਲਾ ਲਾ ਕਿਧਰ ਹੀ ਹੋਰ।
ਖੁੱਲੇ ਉਹ ਬਾਤਾਂ
ਜੋ ਹੈਗਾ ਪਾ ਦੇ ਯਾਰ, ਮੈਂ
ਪਾ ਦੇ ਯਾਰ।
ਲੈ। ਜੇ ਹੁਣ ਪਾਣਾ ਜਿਹਨੇ 700 ਰੁਪਏ ਉਹਨਾਂ ਪਾ ਦੇ ਯਾਰ, ਚਾਬੀ ਦੇ।
ਬੁਲਾਣਾ ਉਹਨੂੰ ਬੁਲਾ ਵੀ ਲਈ, ਫਿਰ ਮੈਂ ਨਹੀਂ ਢੀਠ ਹੈ ਪੂਰਾ।
ਫਿਰ ਐ ਜੀ ਬਾਤਾਂ ਨਾ ਕਰ, ਠੀਕ ਹੈ? ਚਾਬੀ ਦੇ, 700 ਲੈ ਲੈ ਫਿਰ ਆਪਣਾ।
ਉਹ ਨਿੱਕੂ ਯਾਰ,
ਬਾਤਾਂ ਨਾ ਕਰੀ ਜਾ, ਜਿਹਨੂੰ ਬੁਲਾਣਾ।
ਪਾ ਦੇ ਯਾਰ ਗੁੱਲੇ।
ये देख ले बिल्ले, क्या हो रहा है यार,
1000 ਰੁਪਏ ਮੈਨੂੰ ਦੱਸ ਦੇ, ਮੈਨੂੰ 1000 ਰੁਪਏ ਦੇ ਦੇ ਮੇਰਾ, ਮੈਂ 1000 ਰੁਪਏ ਮੈਂ ਤੈਨੂੰ ਲੈ ਕੇ ਦਿਆਂ। ਨਿੱਕੂ ਤਾਂ ਦੌੜ ਗਿਆ, ਦੌੜ ਗਿਆ, ਦੌੜ ਗਿਆ। ਮੈਂ ਤਾਂ ਕਹਿ ਰਿਹਾ ਪਿੰਡ ਮਾ ਖੜ।
ਦੇਖ ਲੈ ਨਾ, ਸ਼ਰਮ ਨਹੀਂ ਆਈ, ਗੁਰਦੁਆਰੇ ਭੋਗ ਪੈ ਰਿਹਾ, ਪੂਰਾ ਗਾਹ ਪਾਇਆ ਪਿਆ ਇਹਨਾਂ ਨੇ।
ਆਪਣਾ ਕਲੇਸ਼ ਛੇੜੀ ਬੈਠੇ।
ਇੰਨੇ ਮੁੰਡੇ ਮਰ ਗਏ ਪਿੰਡ ਮਾ, ਫਿਰ ਵੀ ਸ਼ਰਮ ਨਹੀਂ ਹੈਗੀ। ਥਾਰੇ ਵਰਗੇ ਮਰ ਜਾ ਤਾਂ ਚੰਗਾ, ਹਮੇ ਰੋਵਾਂ ਵੀ ਨਾ ਥਾਰੇ ਵਰਗੇ ਮਰਿਆ ਪਰ। ਪੂਰਾ ਸਾਥ ਹੈ, ਪੂਰਾ ਪੁੱਛ ਲਾ। ਜੇ ਚਿੱਟਾ ਛੱਡ ਦੋ, ਕਿਆ ਚਾਹੀਦਾ ਤੈਨੂੰ?